ਹਾਂਜੀ ਨੰਬਰਦਾਰ ਜੀ, ਵਾਰਡ ਨੰਬਰ ਤੇਰਾਂ ਦੇ ਵਿੱਚ ਵਿਕਾਸ ਕਾਰਜ ਚੱਲ ਰਹੇ ਨੇ, ਕੀ ਕਹੋਗੇ ਵਿਕਾਸ ਕਾਰਜਾਂ ਬਾਰੇ, ਪੰਚਾਇਤ ਦੀ ਕੀ ਗੱਲਬਾਤ ਆ ਜੀ?
ਮੈਂ ਸ਼ਮਸ਼ੇਰ ਸਿੰਘ ਨੰਬਰਦਾਰ ਸਮਰਾਓ ਪੱਤੀ ਤੇਰਾਂ ਨੰਬਰ ਵਾਰਡ ਦੇ ਵਿੱਚੋਂ ਪੰਚਾਇਤ ਦਾ ਬਹੁਤ ਜ਼ਿਆਦਾ ਧੰਨਵਾਦ ਕਰਦਾ, ਖਾਸ ਕਰਕੇ ਗੁਰਪ੍ਰੀਤ ਬਿਆਸ ਸਿੰਘ ਸਰਪੰਚ ਤੇ ਬ- ਆਪਣਾ ਬਲਜੀਤ ਸਿੰਘ ਪੰਚਾਇਤ ਮੈਂਬਰ ਜਿਹੜੇ ਅਸੀਂ ਬਣਾਏ ਨੇ। ਇਹਨਾਂ ਨੇ ਸਾਡੇ ਨਾਲ ਇਲੈਕਸ਼ਨ ਲੜਨ ਵੇਲੇ ਵਾਅਦਾ ਕੀਤਾ ਸੀਗਾ ਵੀ ਤੁਹਾਡਾ ਪਿਛਲੀ ਇਲੈਕਸ਼ਨ ਦੇ ਵਿੱਚ ਕੋਈ ਕੰਮ ਨਹੀਂ ਹੋਇਆ ਸਰਮੋ- ਸਮਰਾਓ ਪੱਤੀ ਦਾ। ਇਸ ਵਾਰੀ ਜਦੋਂ ਵੀ ਚਾਰਜ ਮਿਲ ਗਿਆ, ਚਾਰਜ ਮਿਲਦੇ ਸਾਰੇ ਸਭ ਤੋਂ ਪਹਿਲਾਂ ਸਮਰਾਓ ਪੱਤੀ ਦੇ ਜਿੰਨੇ ਵੀ ਅ, ਕਾਰਜ ਰਹਿੰਦੇ ਨੇ, ਉਹ ਸਾਰੇ ਅਸੀਂ ਪੂਰੇ ਕਰਾਂਗੇ। ਸੋ ਆ ਜਿਹੜਾ ਸਭ ਤੋਂ ਮੇਨ ਸਾਡਾ ਹੈਗਾ ਸੀਗਾ, ਗੁਰੂ ਘਰ ਦੇ ਸਾਹਮਣੇ ਬਹੁਤ ਵੱਡਾ ਗੰਦ ਪਿਆ ਸੀਗਾ, ਜਿਹੜਾ ਇਹਨਾਂ ਨੇ ਨਾਲਾ ਕੱਢਿਆ, ਉਹ ਨਾਲਾ ਇੱਕ ਬਹੁਤ ਜ਼ਰੂਰੀ ਸੀਗਾ। ਇਸ ਕਰਕੇ ਅਸੀਂ ਸਾਰੀ ਪੰਚਾਇਤ ਦਾ, ਖਾਸ ਕਰਕੇ ਬਲਜੀਤ ਦਾ ਬਹੁਤ ਜ਼ਿਆਦਾ ਧੰਨਵਾਦ ਕਰਦੇ ਹਾਂ।
ਜੀ ਫੌਜੀ ਸਾਹਿਬ, ਜੋ ਆਪਣੇ ਵਾਰਡ ਨੰਬਰ ਤੇਰਾਂ ਦੇ ਵਿੱਚ ਵਿਕਾਸ ਕਾਰਜ ਚੱਲ ਰਹੇ ਨੇ, ਕੀ ਕਹਿਣਾ ਜੀ ਇਹਨਾਂ ਬਾਰੇ?
ਖਰਾਬ ਨਹੀਂ ਹੁੰਦਾ, ਤੜਕੇ ਪਾ ਦਾਂਗੇ।
ਇਹ ਜੀ ਜਿਵੇਂ ਇਸ ਨੇ ਬਲਜੀਤ ਸਿੰਘ ਨੂੰ ਸਾਡੇ ਵਾਰਡ ਨੰਬਰ ਤੇਰਾਂ ਨੇ ਵੋਟਾਂ ਪਾ ਕੇ ਜਿਤਾ ਕੇ ਅੱਗੇ ਲਿਆਂਦਾ ਸੀਗਾ, ਇਹ ਮੁੰਡਾ ਬਹੁਤ ਵਧੀਆ ਖੜ ਕੇ ਅ, ਸਰਪੰਚ ਦੇ ਨਾਲ ਨੈੱਟ ਤੇ ਹੋ ਕੇ ਇੱਕ ਜੁੱਟ ਹੋ ਕੇ ਜੀ ਬਹੁਤ ਵਧੀਆ ਕੰਮ ਕਰ ਰਿਹਾ ਹੈਗਾ। ਅਸੀਂ ਬਹੁਤ ਖੁਸ਼ ਹਾਂਗੇ ਔਰ ਅਸੀਂ ਇਹਦਾ ਹਰ ਟਾਈਮ ਸਹਿਯੋਗ ਦਿੰਦੇ ਹਾਂ ਜੀ, ਜਿੱਥੇ ਵੀ ਕੰਮ ਚੱਲਦਾ ਆ। ਮੈਂ ਆਪ ਛੁੱਟੀ ਵਾਲੇ ਦਿਨ ਵੀ ਇਹਦੇ ਨਾਲ ਨਾਲ ਰਹਿੰਦਾ ਸੀ ਇਹਦੇ।
ਨਾਲਾ ਪਿੱਟਾਂ ਵੀ ਫੜੋ।
ਹਾਂ, ਸਭ ਕੰਮ ਕਰਦੇ ਸੀ, ਬਹੁਤ ਖੁਸ਼ ਹਾਂਗੇ, ਬਹੁਤ ਵਧੀਆ ਕੰਮ ਕਰ ਰਿਹਾ ਮੁੰਡਾ।
ਪਿੰਡ ਛਾਜਲੀ ਦਾ ਪਿਆ।
ਓਕੇ।
ਜੀ ਪੰਚ ਸਾਹਿਬ, ਜੋ ਆਪਣਾ ਵਾਰਡ ਨੰਬਰ ਤੇਰਾਂ ਦੇ ਵਿੱਚ ਕੰਮ ਚਲਾ ਰੱਖੇ ਨੇ, ਤੁਸੀਂ ਕੀ ਕਹੋਗੇ ਇਹਨਾਂ ਕੰਮਾਂ ਬਾਰੇ ਜੀ?
ਇਹਨਾਂ ਕੰਮਾਂ ਕਾਰੇ ਬਹੁਤ ਵਧੀਆ ਕੰਮ ਨੇ ਜੀ, ਬਹੁਤ ਵਧੀਆ ਕਰਾ ਰਹੇ ਆਂਗੇ। ਜਿੰਨੇ ਅਸੀਂ ਵਾਅਦੇ ਕਰਾਂ ਪੂਰੇ ਕਰਾਂਗੇ, ਕਰਦੇ ਰਹਾਂਗੇ ਤੇ ਪੰਜ ਸਾਲ ਹੀ ਕਰਾਂਗੇ। ਬਾਕੀ ਸਾਡੇ ਤਾਇਆ ਜੀ ਸਹਿਯੋਗ ਦੇ ਰਹੇ ਨੇ, ਸਾਰੇ ਸਾਰੇ ਸਹਿਯੋਗ ਦੇ ਰਹੇ ਨੇ। ਇਹਨਾਂ ਦੇ ਸਹਿਯੋਗ ਨਾਲ ਹੀ ਕੰਮ ਬਣ ਰਿਹਾ ਹੈ। ਸਮੁੱਚੀ ਪੰਚਾਇਤ ਦਾ ਸਹਿਯੋਗ ਹੈ ਤਾਂ ਕੰਮ ਕਰ ਰਹੇ ਆਂਗੇ।
ਕੀ ਕੀ ਕੰਮ ਚਲਾਏ ਹੋਏ ਨੇ ਜੀ ਆਪਣੇ?
ਕੰਮ ਨਾਲੇ ਕਰਤੇ ਜੀ, ਨਾਲਾ ਕਰਤਾ ਜੀ, ਪੁਲੀਆਂ ਬਣਾ ਰਹੇ ਹਾਂ। ਆਹ ਪੁਲੀ ਲਾਤੀ ਜੀ, ਉਹ ਮਗਰ ਨਾਲਾ ਬਣਾਤਾ।
ਪਿੱਛੇ ਪੁਲੀ ਬਣ
ਪਿੱਛੇ ਪੁਲੀ ਬਣ ਗਈ।
ਤੇ ਕੰਮ ਚੱਲੀ ਜਾਣਗੇ?
ਹਾਂ, ਕੰਮ ਚੱਲੀ ਜਾਣੇ ਨੇ ਜੀ, ਬਣਦੇ ਰਹਿਣਗੇ ਕੰਮ। ਪਹਿਲਾਂ ਦੇ ਪੰਜ ਸਾਲਾਂ ਦੇ ਅਟਕੇ ਪਏ ਦੇ ਜਿਹੜੇ ਕੰਮ ਹੁਣ ਹੋ ਰਹੇ ਨੇ ਉਹ। ਪਹਿਲਾਂ ਪੰਜ ਸਾਲ ਸਾਡੇ ਕੰਮ ਹੋਈ ਨਹੀਂ ਪੱਤੀ 'ਚ।
ਜਿੱਦਾਂ ਦਾ ਚਾਰਜ ਮਿਲਿਆ ਉਦੋਂ।
ਸਭ ਕਿਹੜੇ ਕਿਹੜੇ ਕੰਮ ਹੋ ਰਹੇ ਨੇ ਜੀ ਆਪਣੇ?
ਇਹ ਬਣਾਤਾ ਜੀ ਨਾਲਾ ਆਪਾਂ ਨੇ, ਨਾਲੀਆਂ ਬਣਾਤੀਆਂ ਪਰਾਂ।
ਅੱਛਾ ਜੀ।
ਹਾਂ ਜੀ, ਇਹ ਬਣਾਤਾ, ਇੱਧਰ ਬਣਾਤਾ ਨਾਲਾ ਆਪਣਾ ਦੇਖੋ।
ਠੀਕ ਹੈ ਜੀ।
ਇਹ ਬਣਾਤਾ ਜੀ ਹੋ ਉੱਥੇ ਤੱਕ ਸਾਰੇ ਪਾਰਕ ਦੇ ਨਾਲ ਲਾ ਕੇ। ਇੱਥੇ ਬਹੁਤ ਗੰਦ ਸੀਗਾ, ਤੁਹਾਨੂੰ ਪਤਾ ਹੀ ਹੈ ਵੀ ਇੱਕ ਕੱਚਾ ਪੈ ਦੀ ਕਿੱਡੇ ਕਿੱਡਾ ਗੰਦ ਸੀ ਉਰੇ।
ਠੀਕ ਹੈ ਜੀ।
ਠੀਕ ਤੇ ਨਾ ਕਿ ਗੁਰੂ ਘਰ ਦਾ ਦੇਖ, ਗੁਰੂ ਘਰ ਕੋਲ ਹੀ ਖਰਾਬ ਹੋਇਆ ਪਿਆ ਸੀ। ਪੰਜ ਸਾਲਾਂ 'ਚ ਕਿਸੇ ਨੇ ਕੁਝ ਨਹੀਂ ਕਰਿਆ। ਆ ਦੇਖੋ, ਅਸੀਂ ਬਣਨ ਸਾਰੀ ਆਪਦਾ ਕੰਮ ਚਲਾ ਕੇ ਸਾਰੀ ਸਮੁੱਚੀ ਪੰਚਾਇਤ ਦਾ ਬਹੁਤ ਧੰਨਵਾਦ ਹੈ। ਪੰਚਾਇਤ ਦੇ ਨਾਲ ਮਿਲ ਕੇ ਸਾਰਾ ਕਰਾ ਨੂੰ ਦਿਖਾ ਕਰਾਦਾ। ਪੁਲੀ ਲਵਾਤੀ, ਮਗਰ ਨਾਲਾ ਬਣ ਰਿਹਾ ਉੱਥੇ, ਤੁਸੀਂ ਦੇਖਿਆ ਉਹ ਜਾ ਕੇ, ਹੁਣ ਵੀ ਚੱਲਣ ਨਾਲੇ ਦਾ ਕੰਮ ਉਹ ਮਗਰ ਉਦੋਂ ਮਗਰ ਵੀ ਨਾਲਾ ਬਣਾਤਾ, ਪੁਲੀ ਵੀ ਲਾਤੀ ਮਗਰ ਦੋ ਤਿੰਨ। ਬਾਕੀ ਪਿੰਡ 'ਚ ਵੀ ਬਹੁਤ ਕੰਮ ਹੋ ਰਿਹਾ ਜੀ, ਹਾਲੇ ਟਾਈਮ ਵੀ ਕੁਝ ਨਹੀਂ ਹੋਇਆ ਪੰਚਾਇਤ ਨੂੰ। ਤੁਹਾਨੂੰ ਦੇਖਦੇ ਹੋ ਹਰ ਵਕਤ ਖਬਰ ਲਾਉਣ ਸੀ ਜਾਨੀ, ਸਾਰੇ ਪਿੰਡ 'ਚ ਪਤਾ ਤੁਹਾਨੂੰ।
ਠੀਕ ਹੈ ਜੀ, ਧੰਨਵਾਦ ਜੀ।